ਮੂੰਹੋਂ ਨਿਕਲੇ ਸ਼ਬਦ। ਮੂੰਹੋਂ ਨਿਕਲੇ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਸ਼ਬਦ ਹੁੰਦੇ ਆ ਕਿ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ ਦਿਲ ਵਿੱਚ ਜਗ੍ਹਾ ਬਣਾ ਲੈਂਦਾ ਏ, ਕਿ ਦੂਸਰਾ ਸ਼ਬਦ ਹੁੰਦਾ ਵੇ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ ਦਿਲ 'ਚੋਂ ਜਗ੍ਹਾ ਮਿਟਾ ਲੈਂਦਾ ਵੇ। ਇਸੇ ਕਰਕੇ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਨੇ, ਪਰ ਉਹ ਇੱਕ ਚੰਗੇ ਹੁੰਦੇ ਆ ਅਤੇ ਇੱਕ ਮਾੜੇ ਹੁੰਦੇ ਆ। ਜਿਹੜੇ ਚੰਗੇ ਸ਼ਬਦ ਹੁੰਦੇ ਆ, ਉਹ ਦਿਲ ਵਿੱਚ ਜਗ੍ਹਾ ਬਣਾ ਲੈਂਦੇ ਆ ਅਤੇ ਜਿਹੜੇ ਮਾੜੇ ਸ਼ਬਦ ਹੁੰਦੇ ਆ, ਉਹ ਦਿਲ ਵਿੱਚੋਂ ਜਗ੍ਹਾ ਮਿਟਾ ਲੈਂਦੇ ਆ। ਇਸੇ ਤਰ੍ਹਾਂ ਕਹਿੰਦੇ ਆ ਨਾ ਆਪਾਂ ਕਿ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ। ਕੁਝ ਗੱਲਾਂ ਅਸੀਂ ਇੰਨੀ ਕੁਝ ਗੱਲਾਂ ਹੁੰਦੀਆਂ ਨੇ, ਅਸੀਂ ਲੋਕਾਂ ਦੀ ਇੰਨੀ ਪਰਵਾਹ ਕਰਨ ਲੱਗ ਜਾਂਦੇ ਹਾਂ ਨਾ ਕਿ ਆਪਣਿਆਂ ਨੂੰ ਭੁੱਲ ਜਾਂਦੇ ਹਾਂ ਕਿ ਲੋਕ ਕੀ ਕਹਿਣਗੇ। ਕਈ ਵਾਰ ਆਪਾਂ ਲੋਕਾਂ ਬਾਰੇ ਇੰਨਾ ਜ਼ਿਆਦਾ ਸੋਚਣ ਲੱਗ ਜਾਂਦੇ ਹਾਂ ਕਿ ਆਪਾਂ ਆਪਣਿਆਂ ਨੂੰ ਭੁੱਲ ਜਾਂਦੇ ਹਾਂ ਕਿ ਲੋਕ ਕੀ ਕਹਿਣਗੇ, ਇੰਨੀ ਪਰਵਾਹ ਲੋਕਾਂ ਦੀ ਕਰਨ ਲੱਗ ਜਾਂਦੇ ਹਾਂ। ਇਸੇ ਕਰਕੇ ਜੋ ਵੀ ਕਰਨਾ ਹੈ, ਸੋਚ ਸਮਝ ਕੇ ਸਟੈਪ ਚੁੱਕਿਆ ਕਰੋ।